ਮਾਮਲਾ ਬਠਿੰਡਾ ਦੇ ਸੰਜੇ ਨਗਰ ਗਲੀ ਨੰਬਰ ਵੀਹ ਦਾ ਹੈ, ਜਿੱਥੇ ਕਿ ਇੱਕ ਗਰੀਬ ਪਰਿਵਾਰ ਅੰਦਰ ਹੀ ਸੁੱਤਾ ਸੀ ਤੇ ਅਚਾਨਕ ਜਦੋਂ ਉੱਠ ਕੇ ਬਾਹਰ ਆਇਆ ਤਾਂ ਪਿੱਛੋਂ ਉਹਨਾਂ ਦੀ ਪੁਰਾਣੀ ਛੱਤ ਹੇਠਾਂ ਆ ਗਈ। ਜੇਕਰ ਥੋੜਾ ਸਮਾਂ ਹੋਰ ਉਹ ਅੰਦਰ ਰਹਿੰਦਾ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਸਾਰਾ ਸਮਾਨ ਅੰਦਰ ਹੀ ਮਲਬੇ ਦੇ ਵਿੱਚ ਦਬ ਗਿਆ। ਜਾਣਕਾਰੀ ਦੇ ਮੁਤਾਬਕ ਪਰਿਵਾਰ ਦਾ ਮੁਖੀ ਸੀਵਰੇਜ ਬੋਰਡ ਦੇ ਵਿੱਚ ਕੱਚਾ ਮੁਲਾਜ਼ਮ ਹੈ ਅਤੇ ਅੱਠ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ। ਇਸ ਦੇ ਲਈ ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਹੁਣ ਮੰਗ ਕਰ ਰਹੇ ਨੇ।
ਮੇਰਾ ਨਾਮ ਰਾਜੂ ਹੈ ਜੀ।
ਕਿਹੜਾ ਮੁਹੱਲਾ, ਕੀ ਕੰਮ ਕਰਦੇ ਹੋ?
ਮਹੱਲਾ ਸੰਜੇ ਨਗਰ ਹੀ ਹੈ।
ਕੀ ਕੰਮ ਕਰਦੇ ਹੋ?
ਮੈਂ ਸੀਵਰੇਜ ਬੋਰਡ 'ਚ ਲੱਗਿਆ ਹਾਂ ਕੱਚਿਆਂ 'ਚ।
ਆ ਕੀ ਹੋਇਆ ਜੀ?
ਇਹ ਜੀ ਅਚਾਨਕ ਹੀ ਹਾਦਸਾ ਵਾਪਰਿਆ, ਛੱਤ ਡਿੱਗ ਪਈ। ਮੇਰੇ ਤਿੰਨ ਬੱਚੇ ਸੀਗੇ, ਉਹ ਬਚ ਗਏ ਨੇ। ਪਰਿਵਾਰ 'ਚ ਕੋਈ ਹਾਨਯੋਗ ਨਹੀਂ ਹੋਈ, ਪਰ ਨੁਕਸਾਨ ਸਾਰਾ ਹੀ ਹੋ ਗਿਆ। ਕਮਰੇ 'ਚ ਕੁਝ ਵੀ ਨਹੀਂ ਸਾਡੇ ਬਚਿਆ, ਸਾਰਾ ਕੁਝ ਅਸੀਂ ਕੱਢ ਨਹੀਂ ਸਕੇ, ਸਾਰਾ ਕੁਝ ਹੀ ਸਾਡਾ ਨਸ਼ਟ ਹੋ ਗਿਆ ਉਹਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਤੋਂ ਬੇਨਤੀ ਕਰਦੇ ਹਾਂ ਵੀ ਸਾਨੂੰ ਮਦਦ ਕੀਤੀ ਜਾਵੇ ਸਾਡੀ, ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਸਾਡੇ ਬੱਚਿਆਂ ਦਾ ਅਸੀਂ ਸਿਰ ਤੇ ਛੱਤ ਲਿਆ ਸਕੀਏ ਜੀ।
ਮੇਰਾ ਨਾਮ ਸੰਜੇ ਹੈ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਅੱਜ ਜਿਹੜਾ ਇਹ ਵਾਪਰਾ ਵਰਤਿਆ ਗਰੀਬ ਪਰਿਵਾਰ ਨਾਲ, ਅਸੀਂ ਮਾਨਯੋਗ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਵੀ ਇਹਨਾਂ ਨੂੰ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਗਰੀਬ ਪਰਿਵਾਰ ਹੈਗਾ ਔਰ ਸਭ ਤੋਂ ਵੱਡੀ ਬਚਤ ਰਹੀ ਹੈ ਵੀ ਪਰਿਵਾਰ ਜਿਹੜਾ ਹੈਗਾ ਬਚ ਗਿਆ ਜਾਨੀ ਮਾਨੀ ਨੁਕਸਾਨ ਤੋਂ। ਅਸੀਂ ਫੁੱਲ ਜ਼ੋਰ ਕਰਕੇ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਨੂੰ ਇਹਨਾਂ ਦਾ ਜਿਹੜੀ ਸਿਰ ਤੇ ਛੱਤ ਅੱਜ ਜਿਹੜੀ ਇਹਨਾਂ ਦੇ ਨਹੀਂ ਰਹੀ ਔਰ ਇਹ ਗਰੀਬ ਪਰਿਵਾਰ ਹੈ, ਇਹਨਾਂ ਨੂੰ ਪੂਰਾ ਮੁਆਵਜ਼ਾ ਜਿਹੜਾ ਹੈਗਾ ਸਰਕਾਰ ਦੀ ਵੱਲੋਂ ਮਿਲੇ।
ਮੇਰਾ ਨਾਮ ਜੀ Suresh Kumar Chauhan, M C ward number ਬਾਈ, ਸੰਜੇ ਨਗਰ ਦੇ ਵਿੱਚ ਆਪਾਂ ਅੱਜ ਖੜੇ ਹਾਂ। ਸੋ ਅੱਜ ਬਹੁਤ ਦੁਖਦਾਈ ਘਟਨਾ ਜਿਹੜੀ ਹੈ ਇੱਥੇ ਵਾਪਰੀ ਹੈ। ਇੱਕ ਮੇਰਾ ਭਰਾ ਗਰੀਬ ਪਰਿਵਾਰ ਦੇ ਵਿੱਚੋਂ ਸੰਜੇ ਨਗਰ ਗਲੀ ਨੰਬਰ ਵੀਹ ਦੇ ਵਿੱਚ ਜਿਹੜਾ ਹੈ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਇੱਥੇ ਰਹਿ ਰਿਹਾ ਸੀਗਾ। ਅਚਾਨਕ ਹੀ ਜਿਹੜਾ ਹੈਗਾ ਇਸ ਤੇ ਏਡਾ ਵੱਡਾ ਭਾਰ ਆ ਡਿੱਗਿਆ। ਜਿਹੜੀ ਛੱਤ ਸੀ ਇਹਦੀ, ਛੱਤ ਆ ਕੇ ਅਚਾਨਕ ਜਿਹੜੀ ਹੈ ਰਾਤ ਨੂੰ ਸੁੱਤੇ ਉੱਠੇ ਤੇ ਜਦੋਂ ਬਾਹਰ ਆਏ ਤੇ ਅਚਾਨਕ ਹੀ ਜਿਹੜੀ ਇਹ ਛੱਤ ਥੱਲੇ ਆ ਪਈ ਤੇ ਇਹਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ, ਜਿਹਦੇ ਵਿੱਚ ਕੋਈ ਪੇਟੀ, ਕੋਈ ਅਲਮਾਰੀ ਤੇ ਵਿੱਚ ਹੀ ਦੱਬੀ ਗਈ, ਇੱਕ ਸਮਾਨ ਜਿਹੜਾ ਸੀਗਾ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਸੋ ਸ਼ੁਕਰ ਹੈ ਉਸ ਮਾਲਕ ਦਾ ਵੀ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਉਹਦੇ ਲਈ ਬਚਤ ਹੋ ਗਈ। ਸੋ ਮੈਂ ਆਪਣੇ ਵੱਲੋਂ ਇੱਕ ਗੱਲ ਜ਼ਰੂਰ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਮਐਲਏ ਸਾਹਿਬ ਤੇ ਮਾਨਯੋਗ ਜਿਹੜਾ ਹੈਗਾ ਆਪਣਾ ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਨੂੰ ਬੇਨਤੀ ਕਰਾਂਗਾ ਆਪਣੇ ਵੱਲੋਂ ਵੀ ਜਿਹੜੇ ਇੱਥੇ ਦੇ ਗਰੀਬ ਲੋਕ ਹੈ, ਲੋੜ ਇਹਨਾਂ ਨੂੰ ਹੈ। ਜਿਹੜੇ ਜਿਹੜੇ ਮਕਾਨ ਦੇ ਆਪਾਂ ਜਿਹੜਾ ਪੈਸੇ ਦਿੰਨੇ ਆ, ਡੇਢ ਡੇਢ ਲੱਖ ਰੁਪਇਆ ਦਿੰਨੇ ਆ, ਮਕਾਨ ਦਾ ਰਿਪੇਅਰ ਕਰਨ ਵਾਸਤੇ ਦਿੰਨੇ ਆ, ਇਹਨਾਂ ਲੋਕਾਂ ਨੂੰ ਅਸਲ ਦੇ ਵਿੱਚ ਇਹਦੀ ਜ਼ਰੂਰਤ ਹੈ। ਜਦੋਂ ਉੱਥੇ ਜਾਂਦੇ ਆ ਵਿਚਾਰੇ ਆਪਣੇ ਮਾਲੀ ਜਿਹੜੀ ਆਪਣੀ ਦੱਸਦੇ ਆ, ਹਾਲਾਤ ਦੱਸਦੇ ਆ, ਉੱਥੋਂ ਜਿਹੜੀ ਗੱਲ ਨਿਕਲ ਕੇ ਆਂਦੀ ਹੈਗੀ ਹੈ ਵੀ ਇਹਨਾਂ ਨੂੰ ਰਜਿਸਟਰੀ ਚਾਹੀਦੀ ਹੈ।
ਰਜਿਸਟਰੀ ਇਹਨਾਂ ਕੋਲ ਹੈ ਨਹੀਂ, ਬਾਕੀ ਇਹਨਾਂ ਕੋਲ ਜਿਹੜਾ ਮਲਕੀਅਤ ਦੇ ਸਬੂਤ ਹੈ। ਸੋ ਮੇਰੀ ਬੇਨਤੀ ਹੈ ਮਾਨਯੋਗ ਡੀਸੀ ਸਾਹਿਬ ਨੂੰ ਵੀ, ਮਾਨਯੋਗ ਐਮਐਲਏ ਸਾਹਿਬ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ, ਵੀ ਇਹਨਾਂ ਨੂੰ ਵੀ ਜਿਹੜਾ ਹੈਗਾ ਆਪਣੀ ਜਿਹੜੀ ਹੈ ਮਕਾਨ ਦੀ ਹਾਲਤ ਨੂੰ ਦਰੁਸਤ ਕਰਾਉਣ ਦੇ ਲਈ ਇਹਨਾਂ ਨੂੰ ਵੀ ਇਦਾਂ ਦਾ ਜਿਹੜਾ ਕੋਈ ਫੰਡ ਜਿਹੜਾ ਮੁਹੱਈਆ।